ਹੋਲੀ ਵਾਲੇ ਦਿਨ ਜੰਗ ਦਾ ਮੈਦਾਨ ਬਣਿਆ ਮੁਹੱਲਾ, ਹੋਈ ਜੰਮ ਕੇ ਗੁੰਡਾਗਰਦੀ ਅਤੇ ਜੰਮ ਕੇ ਹੁੱਲੜਬਾਜੀ, ਕਈਆਂ ਦੇ ਵੱਜੀਆਂ ਸੱਟਾਂ, ਲੋਕਾਂ ਦੇ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਘਟਨਾ ਦੀ ਸੀਸੀਟੀਵੀ ਦੀਆਂ, ਜਿੱਥੇ ਕਿ ਅੱਜ ਬਠਿੰਡਾ ਦੇ ਮੁਲਤਾਨੀਆ ਰੋਡ ਤੇ ਸਥਿਤ ਗਲੀ ਦੇ ਵਿੱਚ ਹੋਲੀ ਵਾਲੇ ਦਿਨ ਮਾਮੂਲੀ ਗੱਲ ਨੂੰ ਲੈ ਕੇ ਕੁਝ ਨੌਜਵਾਨਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਅਤੇ ਮੁਹੱਲਾ ਨਿਵਾਸੀਆਂ ਦੇ ਨਾਲ ਤਕਰਾਰਬਾਜ਼ੀ ਦੇ ਨਾਲ ਨਾਲ ਸੱਟਾਂ ਵੀ ਮਾਰੀਆਂ ਗਈਆਂ। ਇਸ ਬਾਰੇ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ 2 ਦਰਜਨ ਤੋਂ ਵੱਧ ਨੌਜਵਾਨਾਂ ਦੇ ਵੱਲੋਂ ਗਲੀ ਦੇ ਵਿੱਚ ਜੰਮ ਕੇ ਹੁੜਦੰਗ ਮਚਾਇਆ ਗਿਆ ਅਤੇ ਤੇਜ਼ਧਾਰ ਹਥਿਆਰਾਂ ਆਦਿ ਦੇ ਨਾਲ ਲੈਸ ਹੋ ਕੇ ਇੱਟਾਂ ਰੋੜੇ ਚਲਾਏ ਗਏ, ਜਿਸ ਦੇ ਚਲਦੇ ਉਹਨਾਂ ਵੱਲੋਂ ਪੁਲਿਸ ਨੂੰ ਬਾਰ-ਬਾਰ ਸੂਚਨਾ ਵੀ ਦਿੱਤੀ ਗਈ, ਪਰ ਮੌਕੇ ਤੇ ਪੁਲਿਸ ਨਹੀਂ ਪਹੁੰਚ ਸਕੀ, ਜਿਸ ਕਾਰਨ ਘਟਨਾ ਲਗਾਤਾਰ ਚੱਲਦੀ ਰਹੀ ਅਤੇ ਨੌਜਵਾਨ ਹੁੜਦੰਗ ਮਚਾਉਂਦੇ ਰਹੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸੀਸੀਟੀਵੀ ਫੁਟੇਜ ਦੇ ਰਾਹੀਂ ਉਕਤ ਘਟਨਾ ਦੀਆਂ ਕਿ ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਹਥਿਆਰਾਂ, ਇੱਟਾਂ ਰੋੜੇ ਆਦਿ ਚਲਾਏ ਜਾ ਰਹੇ ਨੇ, ਜਿਸ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਦੱਸਿਆ ਕਿ ਮੌਕੇ ਤੋਂ ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਹੈ, ਜਿਸ ਨੂੰ ਕਿ ਥਾਣਾ ਕੈਨਾਲ ਦੇ ਅਧਿਕਾਰੀਆਂ ਨੂੰ ਸਪੁਰਦ ਕਰ ਦਿੱਤਾ ਗਿਆ ਹੈ ਅਤੇ ਉਕਤ ਮਾਮਲੇ ਦੇ ਉੱਪਰ ਜਿਸ ਤਰ੍ਹਾਂ ਦੇ ਬਿਆਨ ਲਿਖਾਏ ਜਾਣਗੇ, ਉਸ ਮੁਤਾਬਕ ਘਟਨਾ ਤੇ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਪਰ ਲੋਕਾਂ ਨੇ ਦੋਸ਼ ਲਗਾਇਆ ਹੈ ਕਿ ਪੁਲਿਸ ਨੂੰ ਬਾਰ-ਬਾਰ ਸੂਚਨਾ ਦੇਣ ਦੇ ਬਾਅਦ ਵੀ ਪੁਲਿਸ ਮੌਕੇ ਤੇ ਨਹੀਂ ਪਹੁੰਚੀ, ਜਿਸ ਕਾਰਨ ਇਹ ਘਟਨਾ ਹੋਈ ਹੈ। ਦੂਜੇ ਪਾਸੇ ਦੱਸ ਦਈਏ ਕਿ ਹੋਲੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਵੇਰੇ ਫਲੈਗ ਮਾਰਚ ਵੀ ਕੱਢਿਆ ਗਿਆ ਸੀ ਅਤੇ ਲਗਾਤਾਰ ਮੁਸਤੈਦੀ ਦੇ ਦਾਅਵੇ ਵੀ ਕੀਤੇ ਜਾ ਰਹੇ ਸਨ, ਪਰ ਇਸ ਤਰ੍ਹਾਂ ਦੀ ਸ਼ਰੇਆਮ ਘਟਨਾ ਹੋ ਜਾਣਾ ਕਿਤੇ ਨਾ ਕਿਤੇ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੀ ਪੋਲ ਜ਼ਰੂਰ ਖੋਲ੍ਹਦੀ ਹੈ।
ਆਂਟੀ, ਕਿੰਨੇ ਬੰਦੇ ਆਏ ਸੀਗੇ, ਕੌਣ ਸੀ ਉਹ?
ਵੀਰ, ਮੈਂ ਤਾਂ ਜਾਣਦੀ ਨਹੀਂ ਗੀ।
ਨਹੀਂ, 30 ਹੋਣੇ ਆ।
ਹਾਂ, ਜ਼ਿਆਦਾ ਹੀ ਹੋਣਗੇ।
ਵਾਧੂ ਸੀ, ਵਾਧੂ।
ਜ਼ਿਆਦਾ ਹੀ ਹੋਣਗੇ।
ਸੀ ਉਹਨਾਂ ਕੋਲ ਕੀ ਤਲਵਾਰਾਂ?
ਕਿਰਪਾਨਾਂ, ਆਹ ਰਾੜਾ ਸੀ, ਡੰਡੇ ਸੀ ਤੇ ਗੰਡਾਸੀਆਂ ਜਿਹੜੀਆਂ ਗੋਲ ਜਿਹੀਆਂ ਹੁੰਦੀਆਂ ਨੇ ਹਾਂ, ਉਹ ਹਾਂ,
ਚੈਨ ਚੜਨ ਵਾਲੀਆਂ ਹੁੰਦੀਆਂ ਨਾ, ਉਹ ਲੱਗੀਆਂ ਹੋਈਆਂ ਸੀ ਲੋਹੇ ਦੇ ਸਰੀਏ 'ਚ। ਉਹ ਮੁੰਡਿਆਂ ਨੇ ਜਿਹੜੇ ਇੱਥੋਂ ਮਿਲੇ ਆ ਸਾਨੂੰ, ਇੱਥੇ ਰੋਕਣ ਲੱਗੇ ਸੀ ਪਰ ਉਹ ਰੁਕੇ ਨਹੀਂਗੇ।
ਕਿੰਨੇ ਗੇੜੇ ਖਾ ਗਏ ਹੁਣ ਤੱਕ ਕੇ?
ਉਹ ਤਾਂ ਬਹੁਤੀਆਂ, ਤਿੰਨ ਤਾਂ ਉਦੋਂ ਜਦੋਂ ਸੱਟਾਂ ਮਾਰੀਆਂ, ਤਿੰਨ ਵਾਰ ਤਾਂ ਪਹਿਲਾਂ ਆ ਗਏ ਸੀ ਉਹ।
ਤੀਜੀ ਵਾਰ ਉਹਨਾਂ ਨੇ ਸੱਟਾਂ ਮਾਰੀਆਂ। ਕਿਉਂ ਅਸੀਂ ਤਾਂ ਪੁਲਿਸ ਨੂੰ ਫੋਨ ਕਰੀ ਜਾਂਦੇ ਸੀ, ਕਿਸੇ ਨੇ ਸੁਣੀ ਨਹੀਂ ਗੀ, ਕੋਈ ਆਇਆ ਹੀ ਨਹੀਂ। ਆ ਵੀ ਨਹੀਂ ਆਏ ਜਿਹੜੇ ਮਤਲਬ ਗਲੀਆਂ 'ਚ ਗਸ਼ਤ ਵਾਲੇ ਬੱਚੇ, ਉਹ ਵੀ ਆ ਜਾਂਦੇ, ਚੱਲ ਥੋੜਾ ਬਹੁਤ ਡਰ ਜਾਂਦੇ, ਤੇ ਉਹ ਫਿਰ ਡਰਨ ਕੀ ਜਦੋਂ ਕੋਈ ਹੈ ਹੀ ਨਹੀਂ ਸੀਗਾ। ਅਸੀਂ ਤਾਂ ਆਮ ਲੋਕ ਸੀਗੇ।
ਨਾਲ ਸਾਡਾ ਸਾਰਾ ਮਹੱਲਾ ਪੁਲਿਸ ਵਾਲਾ ਦਾ ਵੀਰੇ, ਸਾਰੇ ਮਹੱਲੇ ਮੁਲਾਜ਼ਮ ਹੀ ਆ ਸਾਡੇ ਇਸ ਮਹੱਲੇ 'ਚ, ਕੋਈ ਨਹੀਂ ਪਹੁੰਚਿਆ ਟਾਈਮ ਸਿਰ।
ਹਾਂ,
ਦੇਖ ਲਓ, ਅਸੀਂ ਹੋਰ ਕਿਸੇ ਨੂੰ ਕੀ ਉਮੀਦ ਰੱਖ ਸਕਦੇ? ਸਾਡੇ ਮੁਲਾਜ਼ਮ ਹੀ ਨਹੀਂ ਸਾਡੇ ਉਹ ਹੁੰਦੇ, ਟਾਈਮ ਸਿਰ ਆਉਂਦੇ।
ਫਿਰ ਵੀ ਅਸੀਂ ਆਪਦੇ ਕਿਸੇ ਮੁਲਾਜ਼ਮਾਂ ਨੂੰ ਖਾਸ ਫੋਨ ਕਰਿਆ ਸੀ ਵੀ ਉਹ ਆਪਣੇ ਤਾਂ ਵੀ ਜਮਾਂ ਹੀ ਸ਼ਰਮਿੰਦਗੀ ਵਾਲੀ ਗੱਲ ਹੈ ਵੀ ਭੇਜੋ ਤੁਸੀਂ ਬੇਟੇ ਨੇ।
ਇੱਕ ਮੋਟਰਸਾਈਕਲ ਫੜ ਲਿਆ ਜੀ, ਉਹਨਾਂ ਦਾ ਮੋਬਾਈਲ ਰਿਕਵਰ ਕਰ ਲਿਆ। ਮੌਕੇ ਤੋਂ ਇੱਕ ਵਾਰੀ ਭੱਜ ਗਏ ਉਹ, ਤੇ SHO ਸਾਹਿਬ ਕਨਾਲ ਨੂੰ ਦੇ ਦਿੱਤੇ, ਹੁਣ ਕਾਰਵਾਈ ਕਰਨਗੇ। ਤੇ ਇਹਨਾਂ ਨੂੰ ਅਸੀਂ ਇਸ ਪਾਰਟੀ ਨੂੰ ਕਹੇ ਵੀ ਕਿਰਾਂ ਤੁਸੀਂ ਦਾਖਲ ਹੋ ਜਾਓ ਹਸਪਤਾਲ 'ਚ, ਤੇ ਇਹਨਾਂ ਨੂੰ ਦੱਸਤਾ। ਉਦੋਂ ਬਾਅਦ ਬਿਆਨ ਲਿਖ ਕੇ ਕਾਰਵਾਈ ਜੋ ਵੀ ਹੋਈ ਬਣਦੀ ਕਾਰਵਾਈ ਕੀਤੀ ਜਾਊ ਇਹਨਾਂ ਤੇ।
ਪੁਲਿਸ ਦੀ ਢਿੱਲੀ ਕਰ ਵੀ ਲੋਕ ਕਹਿੰਦੇ ਫੋਨ ਤੇ ਫੋਨ ਕਰੀ ਗਏ, ਕੋਈ ਨਹੀਂ ਆਇਆ।
ਨਹੀਂ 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 ਨਹੀਂ, ਉਹ ਜਿਹੜਾ ਪਤਾ ਕੀ ਹੈ, ਦੋ ਥਾਈਂ ਲੜਾਈਆਂ ਦੋ ਥਾਈਂ ਹੋ ਰਹੀਆਂ ਸੀ। ਹੁਣ ਜਿਹੜੀ ਦੂਜੀ ਪੈਟਰੋਲ ਸੀ ਉਹਨਾਂ ਨੂੰ ਇੱਧਰ ਕਰਿਆ ਸੀ ਅਸੀਂ ਹੰਸ ਨਗਰ, ਉੱਧਰ ਪਹਿਲੇ ਪਾਸੇ ਲੜਾਈ ਹੋ ਰਹੀ ਸੀ। ਜਦੋਂ ਲੜਾਈ ਤੋਂ ਬਾਅਦ ਪਤਾ ਲੱਗਿਆ ਉਦੋਂ ਨੂੰ ਇੱਥੇ ਆ ਗਏ ਤੇ ਇੱਥੇ ਉਹ ਐਕਸ਼ਨ ਕਰਕੇ ਤੁਰ ਗਏ।
ਨਹੀਂ, ਇਹਨਾਂ ਬੰਦੇ ਆਪ ਫੜੇ ਹੈਗੇ ਆ ਵੀ ਤੁਹਾਡੇ ਹੁਣ ਤੱਕ ਕਿੰਨੇ?
ਕਿੰਨਾਂ ਨੇ ਉਹਦੇ ਬਾਰੇ ਸਾਨੂੰ ਨਹੀਂ ਪਤਾ, ਸਾਡੇ ਵੇਲੇ ਕੋਈ ਨਹੀਂ। ਸਾਡੇ ਵੇਲੇ ਇੱਕ ਮੋਟਰਸਾਈਕਲ ਸੀ, ਉਹ ਰਿਕਵਰ ਕਰ ਲਿਆ ਮੋਟਰਸਾਈਕਲ, ਉਹ ਥਾਣੇ ਨੂੰ ਦੇਤਾ, ਕਨਾਲ ਥਾਣੇ ਨੂੰ ਦੇਤਾ। ਜਿਹੜਾ ਦੂਜਾ ਸੀਗਾ ਉਹਦਾ ਮੋਬਾਈਲ ਉਹ SHO ਸਾਹਿਬ ਨੂੰ ਰਿਕਵਰ ਕਰਕੇ SHO ਸਾਹਿਬ ਨੂੰ ਦੇਤਾ।